ਸਤਿ ਸ਼੍ਰੀ ਅਕਾਲ ਵੀਰੇ, ਮੈਂ ਤੁਹਾਡਾ ਆਪਣਾ Mansa wala sanghar। ਤੇ ਆਪਣਾ ਲਾਈਵ ਸ਼ੋਅ ਕਰਾਉਣ ਵਾਸਤੇ ਕਈ ਵੀਰਾਂ ਦੇ ਕਮੈਂਟ ਆਉਂਦੇ ਨੇ ਕਿ ਤੁਹਾਡਾ ਨੰਬਰ ਦਿਓ ਜੀ। ਨੰਬਰ ਵੀਰੇ YouTube ਦੇ ਉੱਪਰ ਦਿੱਤਾ ਹੋਇਆ ਹੈਗਾ, YouTube ਖੋਲੋ ਤੇ ਉਹਦੇ ਉੱਪਰ ਨੰਬਰ ਜ਼ਰੂਰ ਆ ਜਾਂਦਾ। ਸਾਰੇ ਜਿਨ੍ਹਾਂ ਨੇ ਵੀ ਆਪਣਾ ਲਾਈਵ ਸ਼ੋਅ ਵਗੈਰਾ ਦਾ ਪ੍ਰੋਗਰਾਮ ਕਰਵਾਉਣਾ ਹੁੰਦਾ ਹੈਗਾ ਕਿਤੇ ਵੀ ਜਾਂ ਟੂਰਨਾਮੈਂਟ ਵਗੈਰਾ ਤੇ ਸੱਦਣਾ ਹੁੰਦਾ ਹਨਾ, ਤੇ ਜ਼ਰੂਰ ਭਰਾ ਬਣ ਕੇ ਉਸ ਨੰਬਰ ਤੇ ਜ਼ਰੂਰ ਕੰਟੈਕਟ ਕਰਿਆ ਕਰੋ, 9876329674। ਤੇ ਚਾਰ ਲਾਈਨਾਂ ਲਿਖੀਆਂ ਨੇ, ਚੰਗੀਆਂ ਲੱਗੀਆਂ ਜ਼ਰੂਰ ਸ਼ੇਅਰ ਕਰਿਓ। ਇਹ ਸਾਡੇ ਵੀਰ pragat btuha ਜੀ ਨੇ ਲਿਖੀਆਂ ਹੋਈਆਂ ਨੇਗੀਆਂ। ਹੋ ਚੁਗਲੀਆਂ ਕਰ ਕਰ ਜਿਹੜਾ ਸਿੰਗ ਫਸਾਉਂਦਾ ਏ ਲੋਕਾਂ ਦੇ, ਜੋ ਆਪਸ ਵਿੱਚ ਲੜਾ ਕੇ ਵੈਰ ਪਵਾ ਦੇ ਲੋਕਾਂ ਦੇ। ਹੈ ਚੁਗਲੀਆਂ ਕਰ ਕਰ ਜਿਹੜਾ ਸਿੰਗ ਫਸਾਉਂਦਾ ਏ ਲੋਕਾਂ ਦੇ, ਓ ਆਪਸ ਵਿੱਚ ਲੜਾ ਕੇ ਵੈਰ ਪਵਾ ਦੇ ਲੋਕਾਂ ਦੇ। ਓ ਫਿਰੇ ਘਰਾਂ ਨੂੰ ਪੱਟਦਾ, ਓ ਫਿਰੇ ਘਰਾਂ ਨੂੰ ਪੱਟਦਾ, ਦੇਹਲੀ ਕਦੇ ਚੜ੍ਹਾਈਏ ਨਾ। ਹਾਏ ਲੰਡੂ ਬੰਦੇ ਨੂੰ ਐਵੇਂ ਸਾਸਰੀਕਾਲ ਬੁਲਾਈਏ ਨਾ, ਬਾਈ ਲੰਡੂ ਬੰਦੇ ਨੂੰ ਐਵੇਂ ਸਾਸਰੀਕਾਲ ਬੁਲਾਈਏ ਨਾ। ਹਾਏ ਪਿੰਡ ਦੇ ਸਾਂਝੇ ਕੰਮਾਂ ਅੰਦਰ ਟੰਗ ਅੜਾਉਂਦਾ ਜੋ, ਹੈ ਗੁਰੂ ਘਰਾਂ ਤੇ ਗ੍ਰੰਥੀਆਂ ਤੇ ਵੀ ਰੋਹਬ ਜਮਾਉਂਦਾ ਜੋ। ਹਾਂ ਇਹੋ ਜਿਹੇ ਪ੍ਰਧਾਨਾਂ ਦੇ ਪੈਰੀਂ ਹੱਥ ਲਾਈਏ ਨਾ, ਇਹੋ ਜਿਹੇ ਪ੍ਰਧਾਨਾਂ ਦੇ ਪੈਰੀਂ ਹੱਥ ਲਾਈਏ ਨਾ। ਆ ਲੰਡੂ ਬੰਦੇ ਨੂੰ ਐਵੇਂ ਸਾਸਰੀਕਾਲ ਬੁਲਾਈਏ ਨਾ, ਬਾਈ ਲੰਡੂ ਬੰਦੇ ਨੂੰ ਐਵੇਂ ਸਾਸਰੀਕਾਲ ਬੁਲਾਈਏ ਨਾ। ਵਿੱਚ ਹੋਏ ਆਪਣੀ ਘਰ ਵਿੱਚ ਛੱਡ ਜੋ ਘੁੰਮਦੇ ਸੰਗ ਪਰਾਈਆਂ ਦੇ, ਆਪਣੀ ਘਰ ਵਿੱਚ ਛੱਡ ਜੋ ਘੁੰਮਦੇ ਸੰਗ ਪਰਾਈਆਂ ਦੇ। ਔ ਜਿਹੜੇ ਪੈਗ ਲਗਾਉਂਦੇ ਬਹਿ ਕੇ ਨਾਲ ਜਵਾਈਆਂ ਦੇ, ਔ ਜਿਹੜੇ ਪੈਗ ਲਗਾਉਂਦੇ ਬਹਿ ਕੇ ਨਾਲ ਜਵਾਈਆਂ ਦੇ। ਓਏ ਅਣਖ ਇੱਜ਼ਤ ਦੀ ਇਹਨਾਂ ਕੋਲੋਂ ਆਸ ਲਗਾਈਏ ਨਾ, ਅਣਖ ਇੱਜ਼ਤ ਦੀ ਇਹਨਾਂ ਕੋਲੋਂ ਆਸ ਲਗਾਈਏ ਨਾ। ਆ ਲੰਡੂ ਬੰਦੇ ਨੂੰ ਐਵੇਂ ਸਾਸਰੀਕਾਲ ਬੁਲਾਈਏ ਨਾ, ਬਾਈ ਲੰਡੂ ਬੰਦੇ ਨੂੰ ਐਵੇਂ ਸਾਸਰੀਕਾਲ ਬੁਲਾਈਏ ਨਾ। ਓ ਧੀ ਗਰੀਬ ਦੀ ਦੇਖ ਕੇ ਮੁੱਛਾਂ ਨੂੰ ਵੱਟ ਝਾੜੇ ਜੋ, ਓ ਬਿਨਾਂ ਕੰਮ ਤੋਂ ਰੱਖਦਾ ਪੰਜ ਸੱਤ ਨਾਲ ਲਗਾੜੇ ਜੋ। ਓ ਧੀ ਗਰੀਬ ਦੀ ਦੇਖ ਕੇ ਮੁੱਛਾਂ ਨੂੰ ਵੱਟ ਝਾੜੇ ਜੋ, ਓ ਬਿਨਾਂ ਕੰਮ ਤੋਂ ਰੱਖਦਾ ਪੰਜ ਸੱਤ ਨਾਲ ਲਗਾੜੇ ਜੋ। ਓ ਖੇਡਾਂ ਵਿੱਚ ਬੁਲਾ ਕੇ ਹਾਰ ਫੁੱਲਾਂ ਦੇ ਪਾਈਏ ਨਾ, ਖੇਡਾਂ ਵਿੱਚ ਬੁਲਾ ਕੇ ਹਾਰ ਫੁੱਲਾਂ ਦੇ ਪਾਈਏ ਨਾ।
ਆ ਲੰਡੂ ਬੰਦੇ ਨੂੰ ਐਵੇਂ ਸਾਸਰੀਕਾਲ ਬੁਲਾਈਏ ਨਾ। ਬਾਈ ਲੰਡੂ ਬੰਦੇ ਨੂੰ ਐਵੇਂ ਸਾਸਰੀਕਾਲ ਬੁਲਾਈਏ ਨਾ। ਓ ਤਕੜਾ ਚਾਹੇ ਮਾੜਾ, ਕਰੋ ਸਲਾਮਾਂ ਚੰਗੇ ਨੂੰ। ਓ ਹਿੱਕ ਠੋਕ ਕੇ ਆਖੀਏ ਮਾੜਾ ਮਾੜਾ ਬੰਦੇ ਨੂੰ। ਓ ਤਕੜਾ ਚਾਹੇ ਮਾੜਾ, ਓ ਕਰੋ ਸਲਾਮਾਂ ਚੰਗੇ ਨੂੰ। ਹਿੱਕ ਠੋਕ ਕੇ ਆਖੀਏ ਮਾੜਾ ਮਾੜੇ ਬੰਦੇ ਨੂੰ। ਓ ਕਹਿਣ ਭੱਟੀ ਤੇ ਪ੍ਰਗਟ ਫੋਕਾ ਕਦੇ ਸਲਾਹੀਏ ਨਾ। ਕਹਿਣ ਭੱਟੀ ਤੇ ਪ੍ਰਗਟ ਫੋਕਾ ਕਦੇ ਸਲਾਹੀਏ ਨਾ। ਓ ਲੰਡੂ ਬੰਦੇ ਨੂੰ ਐਵੇਂ ਸਾਸਰੀਕਾਲ ਬੁਲਾਈਏ ਨਾ। ਬਾਈ ਲੰਡੂ ਬੰਦੇ ਨੂੰ ਐਵੇਂ ਸਾਸਰੀਕਾਲ ਬੁਲਾਈਏ ਨਾ। ਸਾਰੇ ਵੀਰਾਂ ਦਾ ਧੰਨਵਾਦ। ਇੱਕ ਬੇਨਤੀ ਹੈ ਵੀਰੇ, ਇਹ ਲੰਡੂ ਬੰਦੇ ਹੁੰਦੇ ਨੇ ਜਿਹੜੇ, ਇਹ ਹਰੇਕ ਪਿੰਡ ਦੇ ਵਿੱਚ, ਹਰੇਕ ਸ਼ਹਿਰ, ਹਰੇਕ ਮੁਹੱਲੇ ਵਾਰਡ ਦੇ ਵਿੱਚ ਪਾਏ ਜਾਂਦੇ ਨੇ। ਇਹ ਇਹੋ ਜਿਹੇ ਲੰਡੂ ਬੰਦਿਆਂ ਤੋਂ ਬਚ ਕੇ ਰਹਿਣਾ ਚਾਹੀਦਾ ਤੇ ਚੰਗੇ ਬੰਦਿਆਂ ਦਾ ਸੰਗ ਕਰਨਾ ਚਾਹੀਦਾ। ਧੰਨਵਾਦ।